ਇਹਨਾਂ ਨੂੰ ਇਹ ਤਾਂ ਭੰਗੜੇ ਪਾਉਂਦੇ ਸੀ ਮੇਰੇ ਵਿਰੋਧੀ ਧਿਰ ਤਾਂ ਵੀ ਬੀਜੇਪੀ ਵਾਲਿਆਂ ਕੋਲ ਕੈਂਡੀਡੇਟ ਨਹੀਂ ਹੈ ਤੇ ਸਾਡਾ ਮੁਕਾਬਲਾ ਸਾਡੇ ਦੋਨਾਂ 'ਚ ਰਹਿ ਗਿਆ। ਪੂਰੇ ਪੰਜਾਬ ਦੇ ਅੰਦਰ ਭਾਜਪਾ ਦੀ ਸੇਵਾ ਕਰਨ ਦੇ ਰੂਪ ਦੇ ਵਿੱਚ ਪੰਜਾਬੀ ਦੇਖਣਾ ਚਾਹੁੰਦੇ ਭਾਜਪਾ ਨੂੰ। ਉਹਦੀ ਸ਼ੁਰੂਆਤ ਲੁਧਿਆਣਾ ਪੱਛਮੀ ਤੋਂ ਹੋ ਗਈ ਹੈ ਸਮਝੋ। ਲੋਕ ਭਾਜਪਾ ਹੀ ਇੱਕ ਵਿਕਲਪ ਹੈ, ਇਹ ਮੰਨਣ ਲੱਗ ਗਏ। ਬਾਕੀ ਪਾਰਟੀਆਂ ਡਰਾਮੇ ਕਰਦੀਆਂ ਕਿ ਜੀ ਅਸੀਂ ਜਨਤਾ ਦੀ ਸੇਵਾ ਕਰਨ ਵਾਲੇ ਬੰਦੇ ਆ, ਸਾਡੇ ਕੈਂਡੀਡੇਟ, ਸਾਡੀ ਪਾਰਟੀ ਦੇ ਨੇਤਾ ਜਿਹੜੇ ਨੇ ਉਹ ਜਨਤਾ ਦੀ ਸੇਵਾ ਕਰਨ ਵਾਲੇ ਨੇ। ਜਨਤਾ ਹੁਣ ਇਹਨਾਂ ਸਾਰੇ ਮਾਮਲਿਆਂ ਤੋਂ ਉੱਬ ਚੁੱਕੀ। ਲੋਕ ਪੂਰੇ ਪੰਜਾਬ ਦੇ ਇਹ ਸਭ ਡਰਾਮੇਬਾਜ਼ੀਆਂ ਤੋਂ ਵੀ ਉੱਬ ਚੁੱਕੇ। ਜੀਵਨ ਗੁਪਤਾ ਦੇ ਕਿਰਦਾਰ ਨੂੰ ਜਿਹੜੇ ਲੋਕ ਜਾਣਦੇ ਨੇ ਲੁਧਿਆਣੇ ਦੇ, ਉਹਨਾਂ ਨੇ ਇਹ ਗੱਲ ਜਨਤਾ ਦੇ ਅੱਗੇ ਰੱਖੀ ਹੈ। ਕੋਈ ਮੈਂ ਆਪਣੇ ਮੂੰਹੋਂ ਇਸ ਨੂੰ ਕਹਿ ਕਹਿ ਕੇ, ਮੇਰੇ ਕਹਿਣ ਨਾਲ ਤਾਂ ਕੁਝ ਨਹੀਂ ਹੋਣਾ। ਕਹਿਣ ਨੂੰ ਤਾਂ ਦੂਜੀਆਂ ਪਾਰਟੀਆਂ ਦੇ ਵੀ ਆਪਣੇ ਮੂੰਹੋਂ ਬੜੇ ਕੁਝ ਕਹੀ ਜਾਂਦੇ ਕਿ ਅਸੀਂ ਡਿਵੈਲਪਮੈਂਟ ਕਰਾਤੀ, ਅਸੀਂ ਇਹ ਕਰਾਤਾ, ਅਸੀਂ ਸਧਾਰਨ ਵਿਅਕਤੀ ਹਾਂ, ਅਸੀਂ ਫਲਾਣਾ। ਕਹਿਣ ਨਾਲ ਨਹੀਂ ਕੁਝ ਹੁੰਦਾ।
ਸੋ ਨੇਤਾ ਜੀ ਨਮਸਕਾਰ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਮੌਜੂਦ ਹਾਂ, ਸਵੇਰ ਦਾ ਸਮਾਂ ਹੈ, ਤੋ ਜਿਹੜੀ ਲੁਧਿਆਣਾ ਜਿਮਨੀ ਚੋਣ ਦੀਆਂ ਜਿਹੜੀਆਂ ਸਰਗਰਮੀਆਂ ਹੈ, ਉਹ ਲਗਾਤਾਰ ਵੱਧ ਰਹੀਆਂ ਔਰ ਲੁਧਿਆਣਾ ਦਾ ਮਾਹੌਲ ਹੈ ਜਿਹੜਾ ਉਹ ਪੂਰਾ ਸਰਗਰਮ ਹੋ ਚੁੱਕਿਆ, ਪੂਰਾ ਰਾਜਨੀਤਿਕ ਮਾਹੌਲ ਲੁਧਿਆਣੇ ਵਿੱਚ ਦੇਖਣ ਨੂੰ ਮਿਲ ਰਿਹਾ। ਸੋ ਅੱਜ ਮੌਜੂਦ ਹਾਂ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਜੀਵਨ ਗੁਪਤਾ ਜੀ ਦੇ ਨਿਵਾਸ ਸਥਾਨ ਤੇ ਔਰ ਤੁਹਾਨੂੰ ਦੱਸ ਦਈਏ ਕਿ ਤਿਆਰੀ ਹੋ ਰਹੀ ਹੈ। ਸਵੇਰ ਦਾ 6:30, 6:45 ਵਜੇ ਦਾ ਸਮਾਂ ਹੈ। ਸੋ ਜੀਵਨ ਗੁਪਤਾ ਜੀ ਤਿਆਰ ਨੇ, ਉਹਨਾਂ ਦੇ ਜਿਹੜੇ ਰੱਥ ਨੇ ਉਹ ਤਿਆਰ ਹੋ ਰਹੇ ਨੇ ਵੀ ਲੋਕਾਂ ਨੂੰ ਮਿਲਣੀ ਜਾ ਕੇ ਕੀਤੀ ਜਾਵੇ ਔਰ ਲੋਕਾਂ ਨੂੰ ਆਪਣੇ ਬਾਰੇ ਦੱਸਿਆ ਜਾਵੇ ਔਰ ਆਪਣੀ ਪਾਰਟੀ ਬਾਰੇ ਦੱਸਿਆ ਜਾਵੇ ਵੀ ਸਾਡੀ ਪਾਰਟੀ ਲੁਧਿਆਣੇ ਸ਼ਹਿਰ ਲਈ ਕੀ ਚੰਗਾ ਕਰਨ ਜਾ ਰਹੀ ਹੈ ਔਰ ਅਸੀਂ ਕੀ ਚੰਗਾ ਕਰਨ ਲਈ ਇੱਥੇ ਆਏ ਹੋਏ ਹਾਂ। ਸੋ ਇੱਕ ਵੱਡੀ ਗੱਲ, ਇੱਕ ਵੱਡਾ ਚਿਹਰਾ ਜੀਵਨ ਗੁਪਤਾ, ਕਿਉਂਕਿ ਭਾਰਤ ਦੀ ਸਭ ਤੋਂ ਵੱਡੀ ਪਾਰਟੀ ਦੇ ਇਹ ਕੈਂਡੀਡੇਟ ਨੇ ਔਰ ਲੁਧਿਆਣੇ ਦੇ ਵਿੱਚ ਪਾਰਟੀ ਦਾ ਕੈਡਰ ਦੇਖਿਆ ਜਾਵੇ, ਪਾਰਟੀ ਦੇ ਵਰਕਰ ਦੇਖਿਆ ਜਾਵੇ, ਬੜੇ ਉਤਸ਼ਾਹਿਤ ਨੇ ਵੀ ਆਪਣੇ ਲੀਡਰ ਨੂੰ, ਆਪਣੇ ਜਿਹੜੇ ਲੀਡਰ ਨੂੰ ਟਿਕਟ ਨਵਾਜ਼ਿਆ ਗਿਆ ਪਾਰਟੀ ਵੱਲੋਂ, ਉਹਨਾਂ ਦੇ ਲਈ ਵੋਟ ਮੰਗੀ ਜਾਵੇ ਔਰ ਉਹਨਾਂ ਨੂੰ ਜਿਤਾ ਕੇ ਅਸੈਂਬਲੀ ਦੀਆਂ ਪੌੜੀਆਂ ਚੜ੍ਹਾਇਆ ਜਾਵੇ। ਸੋ ਆਓ ਗੱਲਬਾਤ ਕਰਦੇ ਹਾਂ ਜੀਵਨ ਗੁਪਤਾ ਜੀ ਦੇ ਨਾਲ ਔਰ ਕੀ ਦਿਨਚਰਿਆ, ਕਿੱਦਾਂ ਉਹ ਦਿਨਚਰਿਆ ਆਪਣੀ, ਸਵੇਰੇ ਜਦੋਂ ਉੱਠਦੇ ਨੇ, ਘਰੋਂ ਨਿਕਲਦੇ ਨੇ, ਕਿਸ ਢੰਗ ਨਾਲ ਲੋਕਾਂ ਨੂੰ ਮਿਲਦੇ ਨੇ ਔਰ ਕਿੱਦਾਂ ਲੋਕਾਂ ਨੂੰ ਪ੍ਰੇਰਿਤ ਕਰਦੇ ਨੇ ਵੀ ਮੈਨੂੰ ਵੋਟਾਂ ਪਾਈਆਂ ਜਾਣ ਔਰ ਮੇਰੀ ਪਾਰਟੀ ਨੂੰ ਮਜ਼ਬੂਤ ਕੀਤਾ ਜਾਵੇ।
ਸੋ ਜੀਵਨ ਗੁਪਤਾ ਜੀ ਦੇ ਅਸੀਂ ਪਰਿਵਾਰ ਦੇ ਵਿੱਚ ਬੈਠੇ ਹਾਂ, ਘਰ ਦੇ ਵਿੱਚ ਬੈਠੇ ਹਾਂ। ਸੋ ਗੁਪਤਾ ਜੀ, ਕਿੱਦਾਂ ਸਵੇਰ ਦਾ ਪ੍ਰੋਗਰਾਮ ਹੈ, ਤੁਸੀਂ ਤਿਆਰ ਹੋ, ਰੈਡੀ ਹੋ, ਲੋਕਾਂ ਤੋਂ ਵੋਟ ਮੰਗਣ ਲਈ ਜਾ ਰਹੇ ਹੋ, ਕਿੱਦਾਂ ਚੱਲ ਰਹੀ ਦਿਨਚਰਿਆ, ਕੀ ਇੱਦਾਂ ਸਿਸਟਮ ਸ਼ੁਰੂ ਹੋ ਰਿਹਾ?
ਦੇਖੋ, ਮੈਨੂੰ ਤਾਂ ਜਿੰਨਾ ਪਿਆਰ ਸਤਿਕਾਰ ਮਿਲ ਰਿਹਾ ਹੈ, ਮੈਂ ਉਹਨੂੰ ਸ਼ਬਦਾਂ 'ਚ ਬਿਆਨ ਹੀ ਨਹੀਂ ਕਰ ਸਕਦਾ। ਔਰ ਹਰ ਪਾਸੇ ਤੁਸੀਂ ਦੇਖੋ, ਜਿੱਧਰ ਵੀ ਜਾਣੋਗੇ, ਮੇਰੇ ਨਾਲ ਚੱਲਣਾ ਤੁਸੀਂ ਹੁਣ, ਉਤਸ਼ਾਹ ਦੇਖਿਓ ਜਨਤਾ ਦਾ ਵੀ ਔਰ ਸਾਡੇ ਕਾਰਿਆਕਰਤਾ ਦਾ ਵੀ। ਸੋ ਮੈਂ ਜੋ ਮੈਨੂੰ ਚੀਜ਼ ਪਿਛਲੇ 8 ਦਿਨ 'ਚ ਮਹਿਸੂਸ ਹੋਈ ਹੈ ਕਿ ਸਾਡੇ ਕੋਲ ਇੱਕ ਕੈਡਰ ਹੈ ਪਾਰਟੀ ਦਾ ਔਰ ਉਹਦੇ ਨਾਲ ਸਾਨੂੰ ਲੋਕਾਂ ਦਾ ਪਿਆਰ ਸਤਿਕਾਰ ਜੁੜ ਗਿਆ। ਉਹ ਜਿਹੜਾ ਲੋਕਾਂ ਦਾ ਸਨੇਹ ਹੈ ਔਰ ਕੈਡਰ ਜਦੋਂ ਇਕੱਠੇ ਹੋ ਗਏ ਨਾ, ਤੇ ਫਿਰ ਸਪੀਡ ਤੇਜ਼ ਹੋ ਗਈ।
ਕਿੱਦਾਂ ਲੱਗਦਾ ਵੀ ਸਵੇਰੇ ਉੱਠਣਾ ਇੱਕ ਰੂਟੀਨ ਬਣ ਜਾਂਦੀ ਨਾ, ਨਹੀਂ ਤਾਂ ਨਾਰਮਲ ਡੇਜ਼ ਤਾਂ ਬੰਦਾ ਆਰਾਮ ਨਾਲ ਉੱਠਦਾ। ਕਿੱਦਾਂ ਲੱਗਦਾ ਵੀ ਸਵੇਰੇ ਜਲਦੀ ਉੱਠਣਾ ਤੇ ਰਾਤੀ ਜਲਦੀ ਸੌਣਾ?
ਨਹੀਂ, ਰਾਤ ਨੂੰ ਤਾਂ ਮੈਨੂੰ 2:30 ਵੱਜ ਜਾਂਦੇ ਨੇ ਜੀ। ਸਵੇਰੇ ਮੈਨੂੰ 5 ਵਜੇ ਤੱਕ ਹਰ ਹਾਲ 'ਚ ਉੱਠਣਾ ਹੀ ਹੁੰਦਾ ਹੈ। ਕਈ ਵਾਰੀ 2 ਵਜੇ ਵੀ ਸੋ ਜਾਂਦਾ, ਕਈ ਵਾਰੀ 2:30 ਵੀ ਵੱਜ ਜਾਂਦੇ ਨੇ, ਕਈ ਵਾਰੀ 1:30 ਵਜੇ ਵੀ ਮੌਕਾ ਮਿਲ ਜਾਂਦਾ, ਉਹ ਮੌਕੇ ਦੀ ਗੱਲ ਹੈ। ਪਰ ਜ਼ਿਆਦਾਤਰ ਐਵਰੇਜ 2 ਵਜੇ ਤੋਂ ਬਾਅਦ ਦੀ ਹੈ। ਰਾਤ ਵੀ 2 ਵਜੇ ਸੁੱਤਾ, ਸਵੇਰੇ 5 ਵਜੇ ਹਰ ਹਾਲ 'ਚ ਉੱਠਣਾ ਹੈ ਮੈਂ, because 6:30 ਵਜੇ ਤੱਕ, 7 ਵਜੇ ਤੋਂ ਪਹਿਲਾਂ ਪਹਿਲਾਂ, 6:30 ਵਜੇ ਕਾਰਿਆਕਰਤਾ ਘਰ ਆਉਣੇ ਸ਼ੁਰੂ ਹੋ ਜਾਂਦੇ ਨੇ। ਫਿਰ ਥੋੜ੍ਹਾ ਬਹੁਤਾ ਪਰਿਵਾਰ ਦੇ ਨਾਲ ਵੀ ਕੁਛ ਡਿਸਕਸ਼ਨ, ਉਹਨਾਂ ਦੀਆਂ ਵੀ ਡਿਊਟੀਆਂ, ਸਾਰਾ ਫੈਮਿਲੀ ਲੱਗੀ ਹੋਈ ਹੈ। ਅਤੇ ਉਹ 15-20 ਮਿੰਟ ਜਦੋਂ ਮੈਂ ਉੱਠਣ ਤੋਂ ਬਾਅਦ ਇੱਕ ਕੱਪ ਆਫ ਟੀ ਉਹਨਾਂ ਨਾਲ ਬੈਠ ਕੇ ਇਕੱਠੇ ਪੀਣਾ ਅਤੇ ਉਹਦੇ ਵਿੱਚ ਵਿਚਾਰ ਕਰ ਲਈਦਾ ਵੀ ਅੱਜ ਕੀ ਕਰਨਾ ਤੁਸੀਂ। ਸਾਡੀ ਪੂਰੀ ਫੈਮਿਲੀ ਲੱਗੀ ਹੈ, ਕੌਣ ਕਿੱਥੇ ਜਾ ਰਿਹਾ, ਕੌਣ ਕਿੱਥੇ ਨਹੀਂ ਜਾ ਰਿਹਾ, ਸਭ ਦੀਆਂ ਡਿਊਟੀਆਂ ਲੱਗੀਆਂ ਹੋਈਆਂ।
ਫੈਮਿਲੀ ਸਪੋਰਟ ਕਿੱਦਾਂ, ਸਪੋਰਟਿਵ ਹੈ ਫੈਮਿਲੀ ਸਾਰੀ?
ਫੁੱਲ। ਦੇਖੋ, ਬਿਨਾਂ ਫੈਮਿਲੀ ਤੋਂ ਬਿਨਾਂ ਤੁਸੀਂ ਇਸ ਖੇਤਰ 'ਚ ਆ ਹੀ ਨਹੀਂ ਸਕਦੇ। ਅਗਰ ਤੁਹਾਨੂੰ ਫੈਮਿਲੀ ਦੀ ਸਪੋਰਟ ਨਹੀਂ ਹੈਗੀ, ਖਾਸ ਕਰਕੇ ਵਾਈਫ ਦੀ ਔਰ ਬੱਚਿਆਂ ਦੀ, ਫਿਰ ਮੇਰੇ ਨਾਲ ਤਾਂ ਮੇਰੀਆਂ ਦੋ ਬਾਹਾਂ ਮੇਰੇ ਭਰਾ ਨੇ ਛੋਟੇ, ਉਹ ਵੀ ਮੈਨੂੰ ਪੂਰਾ ਸਪੋਰਟ ਕਰਦੇ ਆ, ਬਿਜ਼ਨਸ ਉਹ ਸੰਭਾਲਦੇ ਨੇ। ਪਰ ਹੁਣ ਕੀ ਹੈ ਕਿ ਜਦੋਂ ਇਲੈਕਸ਼ਨ ਚੱਲ ਰਿਹਾ ਤੇ ਜੇ ਪਿੱਛੋਂ ਮੈਂ ਨਹੀਂ ਹੁੰਦਾ, ਮੰਨ ਲਓ ਪਹਿਲਾਂ ਵੀ ਇਹ ਜਿਹੜਾ ਐਡਾ ਲੰਬਾ ਰਾਜਨੀਤਿਕ ਜੀਵਨ ਹੈ, ਉਹਦੇ 'ਚ ਜੇ ਮੈਂ ਕਿਤੇ ਅੰਦਰ ਬਾਹਰ ਜਾਣਾ ਹੁੰਦਾ ਸੀ ਤੇ ਉਹੀ ਸਭ ਸੰਭਾਲਦੇ ਸੀ ਪਿੱਛੋਂ।
ਪਰ ਇੱਕ ਬਹੁਤ
ਮੈਂ ਤਾਂ ਮਹੀਨਾ ਮਹੀਨਾ, ਡੇਢ ਡੇਢ ਮਹੀਨਾ ਕਦੇ ਦਿੱਲੀ, ਕਦੇ ਹਰਿਆਣਾ, ਕਦੇ ਹਿਮਾਚਲ, ਇਲੈਕਸ਼ਨ 'ਚ ਡਿਊਟੀ ਲੱਗ ਜਾਂਦੀ ਹੈ। ਫਿਰ ਉੱਥੋਂ ਵਾਪਸ ਨਹੀਂ ਆਉਣਾ ਹੁੰਦਾ, ਬੈਗ ਚੱਕ ਕੇ ਮਹੀਨੇ ਲਈ ਚਲੇ ਗਏ। ਪਿੱਛੋਂ ਸਭ ਮੈਨੇਜ ਕਰਦੇ ਆ।
ਸੋ ਅੱਜ ਤੁਹਾਡੇ ਨਾਲ ਅਸੀਂ ਰਹਿਣਾ ਤੇ ਦੇਖਾਂਗੇ ਕਿਸ ਢੰਗ ਨਾਲ ਜੀਵਨ ਸਮਰਥਨ ਮਿਲ ਰਿਹਾ ਲੁਧਿਆਣੇ
ਬਿਲਕੁਲ, ਬਿਲਕੁਲ। ਤੁਸੀਂ ਦੇਖੋ, ਤੁਸੀਂ ਉਤਸ਼ਾਹ ਦੇਖੋਗੇ। ਮੈਂ ਤੁਹਾਨੂੰ ਦੱਸ ਰਿਹਾ ਕਿ ਤੁਹਾਨੂੰ ਨਜ਼ਰ ਆਏਗਾ ਕਿ ਵਾਕਈ ਲੋਕ ਕਿੰਨਾ ਪਿਆਰ ਸਤਿਕਾਰ ਦੇ ਰਹੇ ਆ।
ਬਹੁਤ ਚਲੋ।
ਜੈ ਸ਼੍ਰੀ ਰਾਮ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਜੀਵਨ ਤੇਰੀ ਸੋਚ ਤੇ ਜਨਤਾ ਪਾਰਟੀ ਜਿੰਦਾਬਾਦ। ਜੀਵਨ ਗੁਪਤਾ ਜਿੰਦਾਬਾਦ। ਜੀਵਨ ਗੁਪਤਾ। ਸੋ ਮੌਜੂਦ ਆ ਅਸੀਂ ਲੁਧਿਆਣਾ ਦੇ ਵਿਖੇ, ਜਿਮਨੀ ਚੋਣ ਨੂੰ ਲੈ ਕੇ ਵੈਸਟ ਦੇ ਵਿੱਚ ਮਾਹੌਲ ਜਿਹੜਾ ਸਰਗਰਮਾਇਆ ਹੋਇਆ ਪੂਰਾ, ਔਰ ਬੀਜੇਪੀ ਦੇ ਕੈਂਡੀਡੇਟ ਨੇ ਜੀਵਨ ਗੁਪਤਾ ਜੀ, ਉਹ ਅੱਜ ਸਾਡੇ ਨਾਲ ਨੇ। ਤੁਹਾਨੂੰ ਦੱਸਦੇ ਹਾਂ ਵੀ ਕਿਸ ਢੰਗ ਨਾਲ ਉਹ ਲੋਕਾਂ ਤੱਕ ਆਪਣੇ ਆਪ ਨੂੰ ਰਿਪਰੈਜ਼ੈਂਟ ਕਰ ਰਹੇ ਨੇ ਔਰ ਲੋਕਾਂ ਨੂੰ ਅਪੀਲ ਕਰ ਰਹੇ ਨੇ ਵੀ ਬੀਜੇਪੀ ਨੂੰ ਵੋਟ ਪਾਈ ਜਾਵੇ ਔਰ ਬੀਜੇਪੀ ਨੂੰ ਤਾਕਤਵਰ ਕੀਤਾ ਜਾਵੇ, ਕਿਉਂਕਿ ਸੈਂਟਰ ਦੀਆਂ ਜਿਹੜੀਆਂ ਪਾਲਿਸੀਆਂ ਉਹਨੂੰ ਲੁਧਿਆਣੇ ਤੱਕ ਪਹੁੰਚਾਇਆ ਜਾਵੇ, ਪੰਜਾਬ ਤੱਕ ਪਹੁੰਚਾਇਆ ਜਾਵੇ। ਸੋ ਗੱਲ ਕਰ ਲੈਂਦੇ ਹਾਂ ਜੀਵਨ ਗੁਪਤਾ ਜੀ ਨਾਲ ਸਾਡੇ ਨਾਲ। ਜੀਵਨ ਗੁਪਤਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ।
ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈ, ਤੁਹਾਨੂੰ ਬੀਜੇਪੀ ਪਾਰਟੀ ਨੇ ਕੈਂਡੀਡੇਟ ਐਲਾਨਿਆ।
ਜੀ ਜੀ।
ਕਿੱਦਾਂ ਦਾ ਲੱਗ ਰਿਹਾ, ਕੀ ਚੱਲ ਰਿਹਾ ਦਿਲ ਦੇ ਵਿੱਚ?
ਦਿਲ 'ਚ ਕੀ ਚੱਲਣਾ, ਦਿਲ ਬੜਾ, ਮੈਂ ਸਮਝਦਾ ਕਿ ਇਸ ਤੋਂ ਵੱਡੀ ਕੀ ਗੱਲ ਹੋ ਸਕਦੀ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਮੈਨੂੰ, ਇੱਕ ਸਧਾਰਨ ਪਰਿਵਾਰ ਦੇ ਵਿਅਕਤੀ ਨੂੰ ਚੋਣ ਮੈਦਾਨ 'ਚ ਉਤਾਰਿਆ ਜਿਮਨੀ ਚੋਣਾਂ ਦੇ ਅੰਦਰ। ਇਸ ਤੋਂ ਵੱਡੀ ਤਾਂ ਕੋਈ ਖੁਸ਼ੀ ਦੀ ਗੱਲ ਹੈ ਨਹੀਂ।
ਕੀ ਲੱਗਦਾ ਵੀ ਕਈ ਕੈਂਡੀਡੇਟ ਸੀ, ਉਹਨਾਂ ਨੇ ਤੁਹਾਡੇ ਅਪਲਾਈ ਕੀਤਾ ਪਾਰਟੀ ਨੂੰ ਤੇ ਤੁਹਾਨੂੰ ਚੁਣਿਆ ਗਿਆ, ਪਾਰਟੀ ਨੇ ਤੁਹਾਡੇ ਤੇ ਵਿਸ਼ਵਾਸ ਹੋਇਆ। ਕੀ ਲੱਗਦਾ ਵੀ ਲੁਧਿਆਣੇ ਦੇ ਲੋਕ ਉਸ ਵਿਸ਼ਵਾਸ ਨੂੰ ਕਾਇਮ ਰੱਖਣਗੇ?
ਦੇਖੋ, ਜੋ ਪਿਆਰ ਸਤਿਕਾਰ ਲੁਧਿਆਣੇ ਦੇ ਲੋਕਾਂ ਦਾ ਮੈਨੂੰ ਮਿਲ ਰਿਹਾ ਹੈ, ਮੈਂ ਤਾਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ। ਪੱਛਮੀ ਵਿਧਾਨ ਸਭਾ ਹਲਕੇ ਦੇ ਵੋਟਰਸ ਔਰ ਆਪਣੀ ਪਾਰਟੀ ਦੇ ਕਾਰਜਕਰਤਾ ਜਿਸ ਢੰਗ ਨਾਲ ਲੱਗੇ ਹੋਏ ਨੇ, ਕਮਾਲ ਹੈ ਜੀ। ਮਤਲਬ ਇਹਨਾਂ ਨੂੰ ਇਹ ਤਾਂ ਭੰਗੜੇ ਪਾਉਂਦੇ ਸੀ ਮੇਰੇ ਵਿਰੋਧੀ ਧਿਰ ਤਾਂ ਵੀ ਬੀਜੇਪੀ ਵਾਲਿਆਂ ਕੋਲ ਕੈਂਡੀਡੇਟ ਨਹੀਂ ਹੈ ਤੇ ਸਾਡਾ ਮੁਕਾਬਲਾ ਸਾਡੇ ਦੋਨਾਂ 'ਚ ਰਹਿ ਗਿਆ। ਪਰ ਪਿਛਲੇ ਆਹ 8 ਦਿਨਾਂ ਦੇ ਅੰਦਰ ਜਦੋਂ ਮੈਂ ਕੰਪੇਨ ਤੇ ਨਿਕਲਿਆ ਤੇ ਜਿਸ ਢੰਗ ਨਾਲ ਇਲੈਕਸ਼ਨ ਦੇ ਵਿੱਚ ਜਨਤਾ ਦਾ ਪਿਆਰ ਔਰ ਕਾਰਜਕਰਤਾ ਦੀ ਮਿਹਨਤ, ਇਹ ਦੋਨੋਂ ਇਕੱਠੇ ਹੋ ਗਏ। ਮੈਂ ਕਹਿੰਦਾ ਵੀ ਕੋਈ ਮੁਕਾਬਲਾ ਹੁਣ ਹੈ ਹੀ ਨਹੀਂ, ਬੀਜੇਪੀ ਨੰਬਰ 1 ਹੈ।
ਇੱਕ ਧਾਰਨਾ ਚੱਲ ਰਹੀ ਹੈ ਵੀ ਕਰੋੜਪਤੀ ਵਰਸਸ ਆਮ ਬੰਦੇ ਨੂੰ ਟਿਕਟ ਦਿੱਤੀ। ਇੱਕ ਪਾਸੇ ਕਰੋੜਪਤੀ ਨੇ, ਕਹਿੰਦੇ ਧਨਾਢ ਬੰਦੇ ਨੇ, ਇੱਕ ਪਾਸੇ ਜੀਵਨ ਗੁਪਤਾ ਜੀ ਆਮ ਪਰਿਵਾਰ ਦੇ ਵਿੱਚੋਂ ਔਰ ਬੇਦਾਗ ਛਵੀ ਹੈ। ਕੀ ਲੱਗਦਾ ਵੀ ਇਸ ਚੀਜ਼ ਦਾ ਜੀਵਨ ਗੁਪਤਾ ਜੀ ਨੂੰ ਜਾਂ ਬੀਜੇਪੀ ਨੂੰ ਫਾਇਦਾ ਮਿਲਣ ਜਾ ਰਿਹਾ ਲੁਧਿਆਣੇ 'ਚ?
ਨਹੀਂ, ਦੇਖੋ, ਬਾਕੀ ਪਾਰਟੀਆਂ ਡਰਾਮੇ ਕਰਦੀਆਂ ਕਿ ਜੀ ਅਸੀਂ ਜਨਤਾ ਦੀ ਸੇਵਾ ਕਰਨ ਵਾਲੇ ਬੰਦੇ ਆ, ਸਾਡੇ ਕੈਂਡੀਡੇਟ, ਸਾਡੀ ਪਾਰਟੀ ਦੇ ਨੇਤਾ ਜਿਹੜੇ ਨੇ ਉਹ ਜਨਤਾ ਦੀ ਸੇਵਾ ਕਰਨ ਵਾਲੇ ਨੇ। ਜਨਤਾ ਹੁਣ ਇਹਨਾਂ ਸਾਰੇ ਮਾਮਲਿਆਂ ਤੋਂ ਉੱਬ ਚੁੱਕੀ ਹੈ। ਲੋਕ ਪੂਰੇ ਪੰਜਾਬ ਦੇ ਇਹ ਸਭ ਡਰਾਮੇਬਾਜ਼ੀਆਂ ਤੋਂ ਵੀ ਉੱਬ ਚੁੱਕੇ। ਜੀਵਨ ਗੁਪਤਾ ਦੇ ਕਿਰਦਾਰ ਨੂੰ ਜਿਹੜੇ ਲੋਕ ਜਾਣਦੇ ਨੇ ਲੁਧਿਆਣੇ ਦੇ, ਉਹਨਾਂ ਨੇ ਇਹ ਗੱਲ ਜਨਤਾ ਦੇ ਅੱਗੇ ਰੱਖੀ ਹੈ ਕੋਈ ਮੈਂ ਆਪਣੇ ਮੂੰਹੋਂ ਇਸ ਨੂੰ ਕਹਿ ਕਹਿ ਕੇ, ਮੇਰੇ ਕਹਿਣ ਨਾਲ ਤਾਂ ਕੁਝ ਨਹੀਂ ਹੋਣਾ। ਕਹਿਣ ਨੂੰ ਤਾਂ ਦੂਜੀਆਂ ਪਾਰਟੀਆਂ ਦੇ ਵੀ ਆਪਣੇ ਮੂੰਹੋਂ ਬੜੇ ਕੁਝ ਕਹੀ ਜਾਂਦੇ ਕਿ ਅਸੀਂ ਇਹ ਡਿਵੈਲਪਮੈਂਟ ਕਰਾਤੀ, ਅਸੀਂ ਇਹ ਕਰਾਤਾ, ਅਸੀਂ ਸਧਾਰਨ ਵਿਅਕਤੀ ਹਾਂ, ਅਸੀਂ ਫਲਾਣਾ। ਕਹਿਣ ਨਾਲ ਨਹੀਂ ਕੁਝ ਹੁੰਦਾ। ਮੇਰੇ ਕਿਰਦਾਰ ਨੂੰ ਜਿਹੜੇ ਲੋਕ ਲੁਧਿਆਣੇ ਦੇ ਜਾਣਦੇ ਨੇ, ਉਹਨਾਂ ਨੇ ਮੇਰੇ ਬਾਰੇ ਲੋਕਾਂ ਨੂੰ ਦੱਸਿਆ। ਔਰ ਅੱਜ ਜਦੋਂ ਲੋਕ ਇਸ ਗੱਲ ਨੂੰ ਦੇਖਦੇ ਨੇ, ਚੈੱਕ ਕਰਦੇ ਨੇ ਵੀ ਯਾਰ, ਇਹ ਤਾਂ ਵਾਕਈ ਇੱਕ ਉਸ ਪਰਿਵਾਰ ਚੋਂ ਹੈ ਜਿਨ੍ਹਾਂ ਨੇ, ਤਿੰਨ ਭਰਾਵਾਂ ਨੇ ਆ ਕੇ ਲੁਧਿਆਣੇ 'ਚ ਮਿਹਨਤ ਕਰਕੇ ਆਪਣੇ ਸਿਸਟਮ ਨੂੰ ਖੜਾ ਕੀਤਾ ਔਰ ਅੱਜ ਵੀ ਮਿਹਨਤ ਕਰ ਰਹੇ ਹੈ। ਪੂਰੀ ਫੈਮਿਲੀ ਕਰ ਰਹੀ ਹੈ। ਮੇਰੇ ਬੱਚੇ, ਮੇਰਾ ਬੇਟਾ, ਮੇਰਾ ਭਤੀਜਾ, ਮੇਰੇ ਦੋਨੋਂ ਛੋਟੇ ਬ੍ਰਦਰ, ਉਹ ਚਾਰੇ ਬਿਜ਼ਨਸ ਦੇਖਦੇ ਆ ਔਰ ਲੱਗੇ ਹੋਏ ਆ। ਮੈਂ ਤਾਂ ਹੁਣ 15 ਸਾਲ ਤੋਂ ਬਿਜ਼ਨਸ ਵੀ ਕਰ ਰਿਹਾ। ਸੋ ਲੋਕਾਂ ਦਾ ਪਿਆਰ ਮੈਨੂੰ ਤਾਂ ਬਸ ਪ੍ਰਮਾਤਮਾ ਦਾ ਆਸ਼ੀਰਵਾਦ ਆ, ਭੋਲੇਨਾਥ ਦਾ ਭਗਤ ਆ, ਭੋਲੇ ਸ਼ੰਕਰ ਦਾ ਮੈਂ। ਉਹਦੀ ਕਿਰਪਾ ਹੈ ਮੇਰੇ ਤੇ।
ਕੀ ਫੀਲ ਹੁੰਦਾ ਗੁਪਤਾ ਜੀ, ਤੁਸੀਂ ਪਹਿਲੋਂ ਪਾਰਟੀ ਦੇ ਵਫਾਦਾਰ ਸਿਪਾਹੀ ਹੋ ਔਰ ਤੁਸੀਂ ਲੋਕਾਂ ਲਈ ਵੋਟਾਂ ਮੰਗੀਆਂ, ਲੋਕਾਂ ਨੂੰ ਇਲੈਕਸ਼ਨ ਲੜਾਏ, ਇਹ ਫਸਟ ਟਾਈਮ ਹੈ ਤੁਹਾਡੀ ਲਾਈਫ ਦਾ ਵੀ ਤੁਹਾਨੂੰ ਪਾਰਟੀ ਨੇ ਉਤਾਰਿਆ ਚੋਣ ਮੈਦਾਨ 'ਚ ਵੀ ਤੁਸੀਂ ਇਲੈਕਸ਼ਨ ਲੜ ਰਹੇ ਹੋ, ਲੋਕ ਤੁਹਾਡੇ ਲਈ ਵੋਟਾਂ ਮੰਗ ਰਹੇ ਆ। ਇਹ ਕਿੱਦਾਂ ਦਾ ਫੀਲ ਹੋ ਰਿਹਾ ਵੀ ਅੱਛਾ ਰਿਜ਼ਲਟ ਨਿਕਲੇਗਾ?
ਨਹੀਂ, ਦੇਖੋ, ਜਿਹੜੇ ਮੈਂ ਇਲੈਕਸ਼ਨ ਲੜਾਏ ਨਾ ਜੀ, ਉਹ ਮੇਰਾ ਤਜਰਬਾ ਇਸ ਇਲੈਕਸ਼ਨ 'ਚ ਕੰਮ ਆਇਆ ਹੈ ਕਿ ਤੁਸੀਂ ਸਟੀਕ ਪੁਆਇੰਟ ਕੀ ਰੱਖਣੇ ਆ ਚੁਣਾਵ ਦੇ ਅੰਦਰ। ਕਈ ਵਾਰੀ ਕੀ ਹੁੰਦਾ ਕਿ ਹਵਾ ਤੁਹਾਡੇ ਹੱਕ 'ਚ ਹੈ, ਬਾਕੀ ਸਭ ਚੀਜ਼ਾਂ ਤੁਹਾਡੇ ਫੇਵਰ 'ਚ ਹੈ, ਪਰ ਤੁਸੀਂ ਉਹ ਚੀਜ਼ਾਂ ਨੂੰ ਨਹੀਂ ਕਰ ਪਾਉਂਦੇ ਜਿਹੜੀਆਂ ਸਟੀਕ ਹੋਣੀਆਂ ਚਾਹੀਦੀਆਂ। ਉਹ ਚੀਜ਼ਾਂ ਬਾਰੇ ਮੈਨੂੰ ਪਤਾ ਹੈ, ਸਾਡੀ ਪਾਰਟੀ ਦੀ ਲੀਡਰਸ਼ਿਪ ਬੈਠੀ ਹੈ ਉਰੇ, ਉਹ ਸਭ ਚੀਜ਼ਾਂ ਨੂੰ ਫੋਲੋ ਵੀ ਕਰਾ ਰਹੀ ਹੈ, ਮੇਰੇ ਨਾਲ ਵੀ ਸਲਾਹ ਕਰਦੇ ਨੇ ਤੇ ਜੇ ਮੈਂ ਵੀ ਕਿਤੇ, ਮੇਰੇ ਬਾਰੇ ਵੀ ਕਿਤੇ ਗਲਤਫਹਿਮੀ ਹੁੰਦੀ ਹੈ ਤੇ ਮੈਨੂੰ ਵੀ ਦਰੁਸਤ ਕਰਾਉਂਦੇ ਨੇ। ਸੋ ਦੇਖੋ, ਮੈਂ ਫੇਰ ਕਹਿੰਦਾ ਕਿ ਬੀਜੇਪੀ ਇੱਕ ਬੜਾ ਉਹਨਾਂ ਲੋਕਾਂ ਦਾ ਆਰਗੇਨਾਈਜੇਸ਼ਨ ਹੈ ਜਿਨ੍ਹਾਂ ਨੂੰ ਚੋਣ ਜਿੱਤਣ ਦੀ ਆਦਤ ਹੈ। ਅਸੀਂ ਕੋਈ ਉਹ ਸਮਾਂ ਨਿਕਲ ਗਿਆ 1980 ਤੋਂ ਬਾਅਦ, ਜਿਸ ਢੰਗ ਨਾਲ ਪਾਰਟੀ ਨੇ ਐਦਾਂ ਦਾ ਡੇ ਬਾਈ ਡੇ ਆਪਣੀਆਂ ਆਪਣੀਆਂ ਕਮੀਆਂ ਨੂੰ ਦੂਰ ਕਰਕੇ ਔਰ ਆਪਣੇ ਬਾਕੀ ਚੀਜ਼ਾਂ ਨੂੰ ਠੀਕ ਕੀਤਾ ਔਰ ਪੰਜਾਬ 'ਚ ਆਉਂਦਿਆਂ ਥੋੜਾ ਟਾਈਮ ਲੱਗ ਰਿਹਾ, ਪੰਜਾਬ 'ਚ ਵੀ ਠੀਕ ਕਰ ਲਾਂਗੇ। ਲੋਕ ਬੀਜੇਪੀ ਨੂੰ ਸਮਝਣ ਲੱਗ ਗਏ ਨੇ ਔਰ ਇਸ ਲੁਧਿਆਣੇ ਤੋਂ ਇਹ ਸ਼ੁਰੂਆਤ ਹੋਣੀ ਹੈ। ਮੈਂ ਤੁਹਾਨੂੰ ਦੱਸ ਰਿਹਾ, 2027 ਦੀ ਲੋਕ ਜਿਹੜੀ ਚੋਣ ਆਣੀ ਹੈ ਵਿਧਾਨ ਸਭਾ ਦੀ, ਉਹਦੀ ਸ਼ੁਰੂਆਤ ਹੁਣ ਇਹ 2025 ਦੀ ਜਿਮਨੀ ਚੋਣ ਤੋਂ ਹੋਣੀ।
ਕੀ ਲੱਗਦਾ ਹੈ ਗੁਪਤਾ ਜੀ ਵੀ ਲੁਧਿਆਣੇ ਦੀ ਜਿਹੜੀ ਵੈਸਟ ਸੀਟ ਹੈ, ਇੱਕ ਤਾਂ ਹੌਟ ਸੀਟ ਹੈ, ਹੌਟ ਸੀਟ ਦੇ ਨਾਲ ਨਾਲ ਥੋੜੀ ਟਫ ਸੀਟ ਵੀ ਬਣ ਗਈ ਹੈ ਹੁਣ, ਕਿਉਂਕਿ ਪਿਛਲਾ ਇਤਿਹਾਸ ਦੇਖਿਆ ਜਾਏ ਤਾਂ ਬੀਜੇਪੀ ਦਾ ਕੋਈ ਕੈਂਡੀਡੇਟ ਇੱਥੋਂ ਵਿਨ ਨਹੀਂ ਕਰ ਪਾਇਆ, ਜਿੱਤ ਨਹੀਂ ਪਾਇਆ। ਸੋ ਹੁਣ ਜਿਮਨੀ ਚੋਣ ਹੈ ਤੇ ਕੀ ਲੱਗਦਾ ਤੁਹਾਨੂੰ ਵੀ ਪਹਿਲਾਂ ਤੁਹਾਡਾ ਰਿਜ਼ਲਟ ਜਿਹੜਾ ਨਾ ਲੋਕ ਸਭਾ ਦੀ ਇਲੈਕਸ਼ਨ ਲੜੀਆਂ, ਰਵਨੀਤ ਸਿੰਘ ਬਿੱਟੂ ਨੇ ਬੜਾ ਅੱਛਾ ਲਿਆ ਰਿਜ਼ਲਟ, ਪਰ ਜਦੋਂ ਕੌਂਸਲਰ ਦੇ ਇਲੈਕਸ਼ਨ ਆਉਂਦੇ ਆ, ਉਹ ਰਿਜ਼ਲਟ ਕਿਤੇ ਨਾ ਕਿਤੇ ਡਾਵਾਂਡੋਲ ਹੋ ਜਾਂਦਾ। ਤੇ ਹੁਣ ਕਿੱਦਾਂ ਦੇਖਦੇ ਹੋ ਵੀ ਉਹੀ ਵਿਸ਼ਵਾਸ, ਉਹੀ ਚੀਜ਼ ਦੁਬਾਰਾ ਰਿਪਲਾਈ ਹੋਏਗੀ ਜੋ ਲੋਕ ਸਭਾ 'ਚ ਹੋਈ?
ਲੋਕਾਂ ਦੇ ਵਿੱਚ ਭਾਜਪਾ ਦੇ ਪ੍ਰਤੀ ਉਤਸ਼ਾਹ ਵਧਿਆ। ਲੋਕ ਭਾਜਪਾ ਹੀ ਇੱਕ ਵਿਕਲਪ ਹੈ, ਇਹ ਮੰਨਣ ਲੱਗ ਗਏ ਹੈ। ਔਰ ਕੇਵਲ ਪੱਛਮੀ ਵਿਧਾਨ ਸਭਾ ਹੀ ਨਹੀਂ, ਪੂਰੇ ਪੰਜਾਬ ਦੇ ਅੰਦਰ ਭਾਜਪਾ ਦੀ ਸੇਵਾ ਕਰਨ ਦੇ ਰੂਪ ਦੇ ਵਿੱਚ ਪੰਜਾਬੀ ਦੇਖਣਾ ਚਾਹੁੰਦੇ ਭਾਜਪਾ ਨੂੰ। ਉਹਦੀ ਸ਼ੁਰੂਆਤ ਲੁਧਿਆਣਾ ਪੱਛਮੀ ਤੋਂ ਹੋ ਗਈ ਹੈ, ਸਮਝ ਲਓ। ਜਦੋਂ 23 ਨੂੰ ਰਿਜ਼ਲਟ ਆਣੇ ਆ, ਉਹਦਾ ਨੀਂਹ ਪੱਥਰ ਰੱਖਿਆ ਜਾਣਾ ਹੈ। ਇਹ ਤੁਸੀਂ ਮੰਨ ਕੇ ਚੱਲੋ ਬਸ।
ਪਰ ਗੁਪਤਾ ਜੀ, ਦੇਖਿਆ ਜਾਵੇ ਤਾਂ ਕੈਡਰ ਵੀ ਬੀਜੇਪੀ ਦਾ ਬਹੁਤ ਮਜ਼ਬੂਤ ਹੈ ਲੁਧਿਆਣੇ ਸ਼ਹਿਰ 'ਚ। ਹਿੰਦੂਤਵ ਦੀ ਗੱਲ ਕਰ ਲਈਏ, ਹਿੰਦੂ ਵੋਟਰਸ ਵੀ ਬਹੁਤ ਨੇ, ਭਰਮਾਰ ਹੈ ਲੁਧਿਆਣੇ ਸ਼ਹਿਰ ਦੇ ਵਿੱਚ, ਪਰ ਫਿਰ ਵੀ ਉਸ ਤੋਂ ਇਲਾਵਾ ਰਿਜ਼ਲਟ ਜਿਹੜਾ ਹੈ ਬੀਜੇਪੀ ਦੀ ਫੇਵਰ 'ਚ ਘੱਟ ਆਉਂਦਾ ਅਮੂਮਨ ਦੇਖਿਆ ਜਾਵੇ ਤਾਂ, ਇਤਿਹਾਸ ਗਵਾਹ ਹੈ। ਲੁਧਿਆਣਾ ਸ਼ਹਿਰ ਵੱਡਾ ਹੋਣ ਦੇ ਬਾਵਜੂਦ ਵੀ ਕੈਂਡੀਡੇਟ ਜਿਹੜੇ ਐਮਐਲਏ ਦੇ ਨੇ ਉਹ ਜਿੱਤ ਨਹੀਂ ਪਾਉਂਦੇ ਲੁਧਿਆਣੇ ਸ਼ਹਿਰ ਤੋਂ। ਇਹਦੇ ਪਿੱਛੇ ਕੋਈ ਰੀਜ਼ਨ ਹੈ ਵੀ ਜਿਹੜਾ ਵਰਕਰ ਹੈ ਜਾਂ ਵੋਟਰ ਖੁੱਲ੍ਹ ਕੇ ਬਾਹਰ ਨਹੀਂ ਆ ਰਿਹਾ?
ਨਹੀਂ, ਐਸੀ ਗੱਲ ਨਹੀਂ ਹੈਗੀ। ਦੇਖੋ, ਮੇਰਾ ਇਹ ਮੰਨਣਾ ਹੈ ਕਿ ਲੰਬੇ ਸਮੇਂ ਅਕਾਲੀ ਦਲ ਨਾਲ ਸਾਡਾ ਸਮਝੌਤਾ ਰਿਹਾ। 2020 ਤੋਂ ਬਾਅਦ ਜਦੋਂ ਇਹ ਸਮਝੌਤਾ ਟੁੱਟਿਆ, ਉਸ ਤੋਂ ਬਾਅਦ ਪਾਰਟੀ ਦੀ ਲੀਡਰਸ਼ਿਪ ਸਾਨੂੰ, ਸਾਡੇ ਵਰਗੇ ਜਿਹੜਾ ਮੇਰਾ ਬੈਚ ਹੈ, ਉਹਨਾਂ ਨੂੰ ਵਿਚਾਰਿਆਂ ਨੂੰ ਇਲੈਕਸ਼ਨ ਲੜਨ ਦਾ ਮੌਕਾ ਮਿਲਿਆ ਹੀ ਨਹੀਂ ਇਸੇ ਕਰਕੇ ਕਿ ਸਮਝੌਤੇ 'ਚ ਵਿਚਾਰੇ ਦੀਆਂ ਟਿਕਟਾਂ ਰਹਿ ਜਾਂਦੀਆਂ ਸੀਗੀਆਂ। ਹੁਣ ਵਿਵਸਥਾਵਾਂ ਬਦਲੀਆਂ। ਹੁਣ ਪੰਜਾਬ ਦਾ ਕਾਰਜਕਰਤਾ ਸੋਚਦਾ ਕਿ ਸਾਡੀ ਵਾਰੀ ਵੀ ਆਉਣ ਵਾਲੀ ਹੈ, ਠੀਕ ਹੈ ਨਾ? ਇਹ ਸਭ ਚੀਜ਼ਾਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਅੰਦਰ ਤੁਸੀਂ ਦੇਖੋਗੇ ਕਿ ਹੌਲੀ ਹੌਲੀ ਇੱਕ ਫੇਸ ਦਿਖਣੇ ਸ਼ੁਰੂ ਹੋ ਜਾਣਗੇ। ਗੱਲ ਤਾਂ ਮੁੜ ਕੇ ਇਹੀ ਆ ਜਾਂਦੀ ਹੈ ਕਿ ਜਨਤਾ ਦਾ ਵਿਸ਼ਵਾਸ, ਜਨਤਾ 'ਚ ਭਾਜਪਾ ਦਾ ਵਿਸ਼ਵਾਸ ਪੈਦਾ ਕਰਨ ਦੀ ਗੱਲ ਹੈ। ਉਹ ਹੁਣ ਸ਼ੁਰੂ ਹੋ ਗਿਆ ਹੋਣਾ, ਉਹਦੀ ਸ਼ੁਰੂਆਤ ਪੱਛਮੀ ਤੋਂ ਹੋਣੀ ਹੈ ਔਰ ਤੁਸੀਂ ਦੇਖੋਗੇ ਕਿ ਬਹੁਤ ਸੋਹਣੇ ਰਿਜ਼ਲਟ ਆਣਗੇ ਭਾਜਪਾ ਦੇ ਹੱਕ 'ਚ।
ਵੈਸਟ ਇੱਕ ਬੜਾ ਪ੍ਰਫੁੱਲਿਤ ਏਰੀਆ ਹੈ, ਬਹੁਤ ਕਹਿ ਰਹੇ ਹੈ ਵੀ ਅੱਛਾ ਏਰੀਆ ਮੰਨਿਆ ਜਾਂਦਾ ਲੁਧਿਆਣਾ ਸ਼ਹਿਰ ਦਾ। ਕਿਹੜੇ ਐਸੇ ਕੰਮ ਨੇ ਜਿਹੜੇ ਜੀਵਨ ਗੁਪਤਾ ਜੀ ਨੇ ਆਪਣੇ ਜ਼ਿਹਨ ਦੇ ਵਿੱਚ ਦਬੇ ਹੋਏ ਨੇ ਵੀ ਜਦੋਂ ਮੈਨੂੰ ਮੌਕਾ ਮਿਲੇਗਾ ਤਾਂ ਪਹਿਲ ਦੇ ਆਧਾਰ ਤੇ ਵੈਸਟ ਦੀ ਜਿਹੜੀ ਛਵੀ ਉਹ ਚੇਂਜ ਕੀਤੀ ਜਾਏਗੀ ਔਰ ਇਹ ਪਹਿਲ ਦੇ ਆਧਾਰ ਤੇ ਕੰਮ ਕੀਤੇ ਜਾਣਗੇ?
ਇਸ ਤਰ੍ਹਾਂ ਹੈਗਾ ਕਿ ਇਸ ਸਰਕਾਰ ਦੇ ਹੁੰਦਿਆਂ ਹੋਏ ਤਾਂ ਕੋਈ ਉਮੀਦ ਹੈ ਨਹੀਂ ਕੰਮ ਦੀ। 3.5 ਸਾਲ ਨਿਕਲ ਗਏ। 1.5 ਸਾਲ 'ਚ ਵੀ, ਕਿਉਂਕਿ ਸਰਕਾਰ ਕੋਲ ਪੈਸਾ ਹੀ ਨਹੀਂ ਹੈ, ਇਹ ਫਾਈਨੈਂਸ਼ੀਅਲੀ ਤੌਰ ਤੇ ਦਿਵਾਲੀਆ ਹੋ ਚੁੱਕੀ ਹੈ। ਨਾ ਇਹਦੀ ਮਨਸ਼ਾ ਹੈ ਡਿਵੈਲਪਮੈਂਟ ਕਰਨ ਦੀ। 3.5 ਸਾਲ 'ਚ ਕੋਈ ਡਿਵੈਲਪਮੈਂਟ ਨਹੀਂ ਕੀਤੀ ਲੁਧਿਆਣੇ ਦੀ। ਰਹਿ ਗਈ ਹੁਣ ਸਰਕਾਰ, ਕੇਂਦਰ ਸਰਕਾਰ ਦੀ ਗੱਲ। ਕੇਂਦਰ ਸਰਕਾਰ ਨੇ ਆਲਰੇਡੀ ਇੱਥੇ ਰੇਲਵੇ ਸਟੇਸ਼ਨ ਦਾ ਨਵੀਂਕਰਨ ਦਾ ਕੰਮ ਚੱਲ ਰਿਹਾ ਹੈ, ਐਲੀਵੇਟਡ ਰੋਡ ਪੱਛਮੀ ਵਿਧਾਨ ਸਭਾ ਨੂੰ ਸਾਰੀ ਮਿਲੀ ਹੈ। ਫਿਰ ਏਅਰਪੋਰਟ ਦਾ ਕੰਮ ਜਿਹੜਾ ਹੈ ਉਹ 2 ਮਹੀਨੇ ਦੇ ਅੰਦਰ ਅੰਦਰ ਉਦਘਾਟਨ ਹੋ ਜਾਣਾ, ਏਅਰਪੋਰਟ ਸ਼ੁਰੂ ਹੋ ਜਾਣਾ। ਇਸ ਤਰ੍ਹਾਂ ਸੈਂਟਰ ਸਰਕਾਰ ਦੇ ਕੋਈ ਜਿਹੜੇ ਅੱਛੇ ਵੱਡੇ ਪ੍ਰੋਜੈਕਟ ਹੋਣਗੇ, ਉਹ ਮੈਂ ਜ਼ਰੂਰ ਆਪਣੇ ਹਲਕੇ ਲਈ, ਲੁਧਿਆਣੇ ਲਈ ਲੈ ਕੇ ਆਉਂਗਾ। ਇਹ ਮੇਰੀ ਕਮਿਟਮੈਂਟ ਹੈ।
ਪਰ ਤੁਸੀਂ ਹੁਣ ਏਅਰਪੋਰਟ ਦੀ ਗੱਲ ਕੀਤੀ, ਉਹ ਤਾਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਬੜੇ ਹੋਕਾ ਮਾਰ ਕੇ ਕਹਿ ਰਹੇ ਨੇ ਵੀ ਇਹ ਮੈਂ ਕੀਤਾ ਸਾਰਾ ਕੰਮ।
ਮੈਂ ਵੀ ਦੇਖੋ, ਉਹਨਾਂ ਦੇ ਕਹਿਣ ਨਾਲ ਤਾਂ ਕੁਝ ਨਹੀਂ ਹੋਣਾ।
ਫੋਟੋਆਂ ਦੇ ਬੋਰਡ ਤੇ ਵੱਡੀਆਂ ਵੱਡੀਆਂ ਫੋਟੋਆਂ ਲੱਗ ਰਹੀਆਂ।
ਜਨਤਾ ਸਭ ਜਾਣਦੀ ਹੈ, ਜਨਤਾ ਨੂੰ ਸਭ ਪਤਾ, ਉਹਨਾਂ ਦੇ ਕਹਿਣ ਨਾਲ ਥੋੜੀ ਕੁਝ ਹੋਣਾ ਹੈ। ਬਿਨਾਂ ਮੇਰੇ ਕਹਿਣ ਨਾਲ ਕੁਝ ਹੋਣਾ, ਜਨਤਾ ਦੇ ਕਹਿਣ ਨਾਲ ਹੋਣਾ। ਤੁਸੀਂ ਨਾ ਜਨਤਾ ਨਾਲ ਗੱਲ ਕਰਿਓ, ਉਹਨਾਂ ਨੂੰ ਪੁੱਛਿਓ ਵੀ ਏਅਰਪੋਰਟ ਕੌਣ ਲੈ ਕੇ ਆਇਆ, ਤੁਹਾਨੂੰ ਜਨਤਾ ਦੱਸੂ। ਤੁਸੀਂ ਪੁੱਛਿਓ ਐਲੀਵੇਟਰ ਰੋਡ ਕਿਹਨੇ ਬਣਾਈ, ਤੁਹਾਨੂੰ ਜਨਤਾ ਦੱਸੂ। ਜਨਤਾ ਨਾਲ ਗੱਲ ਕਰੋ, ਤੁਸੀਂ ਤਾਂ ਕਰ ਸਕਦੇ ਹੋ ਨਾ।
ਜੀ ਜੀ।
ਉਹ ਇਹ ਮੇਰੇ ਕਹਿਣ ਨਾਲ ਕਿ ਅਸੀਂ ਸੈਂਟਰ ਸਰਕਾਰ ਨੇ ਬਣਾਇਆ, ਮੇਰੇ ਕਹਿਣ ਨਾਲ ਵੀ ਕੁਝ ਨਹੀਂ ਹੋਣਾ ਤੇ ਉਹਨਾਂ ਦੇ ਕਹਿਣ ਨਾਲ ਵੀ ਕੁਝ ਨਹੀਂ ਹੋਣਾ। ਸੋ ਮੋਟੀ ਮੋਟੀ ਗੱਲ ਤਾਂ ਇਹੀ ਹੈ।
ਕੀ ਲੱਗਦਾ ਮਾਹੌਲ ਵੈਸਟ ਦਾ ਭਗਵਾ ਬਣਨ ਜਾ ਰਿਹਾ, ਕਿਉਂਕਿ ਬੀਜੇਪੀ ਪਾਰਟੀ
ਨਹੀਂ, ਸਵਾਲ ਕਿਸੇ ਧਰਮ ਨਾਲ ਸੰਬੰਧਿਤ ਨਹੀਂ ਹੈਗਾ। ਭਾਜਪਾ ਜਿਹੜੀ ਹੈ ਉਹ ਸਭ ਨੂੰ ਨਾਲ ਲੈ ਕੇ ਚੱਲਣ ਵਾਲੀ ਪਾਰਟੀ ਹੈ ਔਰ ਅੱਜ ਤੁਸੀਂ ਦੇਖੋਗੇ ਕਿ ਹਰ ਸਮਾਜ ਜਿਹੜਾ ਹੈ ਉਹ ਭਾਜਪਾ ਦੇ ਨਾਲ ਚੱਲ ਰਿਹਾ। ਸੋ ਮੇਰਾ ਇਹ ਕਹਿਣਾ ਹੈਗਾ।